ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਸਭ ਠੀਕ ਠਾਕ ਹੋਵੋਗੇ। ਇਹ ਆਪਾਂ ਧਰਿਆ ਜੀ ਕਾੜਾ, ਅੱਜ ਆਪਣੀ ਮੱਝ ਸੂਈ ਹੈ ਤੇ ਇੱਧਰ ਆਪਾਂ ਰੱਖਿਆ ਜੀ ਘਿਓ ਗਰਮ ਹੋਣ ਲਈ, ਮਲਾਈ ਰਿੜਕੀ ਸੀ ਆਪਾਂ, ਹੁਣ ਇਹ ਘਿਓ ਗਰਮ ਕਰ ਲਾਂਗੇ। ਇਹਦੇ ਵਿੱਚ ਪਾ ਦਾਂਗੇ ਜੀ ਗੁੜ। ਗੁੜ ਆਪਾਂ ਥੋੜਾ ਹੀ ਪਾਵਾਂਗੇ, ਗਰਮੀ ਹੈ। ਸਵੇਰੇ ਸੂਈ ਸੀਗੀ ਜੀ ਮੱਝ ਆਪਣੀ, ਕੱਲਾ ਗੁੜ ਪਾਇਆ ਜੀ ਇਹਦੇ ਵਿੱਚ, ਹੋਰ ਇਹ ਮੱਝ ਕੁਛ ਨਹੀਂ ਖਾਂਦੀ। ਗੁੜ ਵਾਲੇ ਕਾੜੀ ਚਾਰਾਂਗੇ ਆਪਾਂ, ਥੋੜਾ ਹੀ ਗੁੜ ਪਾਇਆ ਨਾਲੇ ਗਰਮੀ ਕਰਕੇ। ਇੱਕ ਵਾਰੀ ਇਹਨੂੰ ਹਿਲਾ ਦਾਂਗੇ ਜੀ ਆਪਾਂ। ਇੱਥੇ ਆਪਾਂ ਮਾਂਜਣ ਲੱਗੇ ਜੀ ਭਾਂਡੇ। ਇਹ ਦੁਪਹਿਰ ਦੀ ਚਾਹ ਵਾਲੇ ਭਾਂਡੇ ਪਏ ਸੀਗੇ ਆਪਣੇ ਥੋੜੇ ਜਿਹੇ, ਨਾਲ ਹੁੰਦੇ ਆਪਾਂ ਉਹ ਸਾਫ਼ ਕਰ ਦਿੰਨੇ ਆ। ਤੇ ਉੱਧਰ ਆਪਣਾ ਘਿਓ ਤੱਤਾ ਹੋ ਰਿਹਾ ਸੀ ਤੇ ਕਾੜਾ ਬਣ ਰਿਹਾ ਸੀਗਾ। ਗਰਮੀ 'ਚ ਆਪਾਂ ਇੱਕ ਟਾਈਮ ਦੇ ਵਿੱਚ ਰਸੋਈ 'ਚ ਜਿੰਨੇ ਕੰਮ ਕਰ ਸਕਦੇ ਹਾਂ ਵੱਧ ਤੋਂ ਵੱਧ ਉਨੇ ਕਰਦੇ ਹਾਂ ਜੀ। ਇਕੱਲੇ ਇਕੱਲੇ ਕੰਮ ਦੇ ਉੱਤੇ ਖੜੇ ਰਹਿਣਾ ਬਹੁਤ ਟਾਈਮ ਲੱਗ ਜਾਂਦਾ, ਤਾਂ ਕਰਕੇ ਆਪਾਂ ਜਲਦੀ ਜਲਦੀ ਕੰਮ ਕਰ ਲੈਂਦੇ ਹਾਂ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ, ਮੀਂਹ ਪੈਣ ਤੋਂ ਬਾਅਦ ਤਾਂ ਉਦੋਂ ਵੀ ਵੱਧ ਗਰਮੀ ਹੋ ਗਈ। ਘਿਓ ਆਪਣਾ ਰਿੱਝਣ ਲੱਗ ਗਿਆ ਜੀ, ਹੁਣ ਆਪਾਂ ਗੈਸ ਘੱਟ ਕਰ ਦਾਂਗੇ, ਹੌਲੀ ਹੌਲੀ ਰਿੱਝੀ ਜਾਊਗਾ ਪਿਆ। ਇੱਧਰ ਕਾੜਾ ਵੀ ਰਿੱਝਣ ਲੱਗ ਗਿਆ ਆਪਣਾ। ਕਾੜੇ ਦੇ ਵਿੱਚ ਆਪਾਂ ਰੋਟੀਆਂ ਪਾ ਦਾਂਗੇ ਜੀ, ਹੋਰ ਤਾਂ ਕੁਛ ਨਹੀਂ ਖਾਂਦੀ ਮੱਝ।
ਇਹਨੂੰ ਜਾਲੀ ਨਾਲ ਢੱਕ ਦਿੰਦੇ ਆ ਜੀ, ਹੌਲੀ ਹੌਲੀ ਰਿੱਝੀ ਜਾਊਗਾ ਘੱਟ ਸੇਕ ਤੇ। ਹੁਣ ਆਪਾਂ ਕੱਪੜੇ ਪਾ ਦਿੰਦੇ ਆ ਜੀ ਮਸ਼ੀਨ 'ਚ। ਇਹ ਪਾਣੀ ਪਾ ਲਿਆ, ਇਹ ਪਈ ਆ ਜੀ ਬਾਲਟੀ ਭਰੀ ਕੱਪੜਿਆਂ ਦੀ। ਇਹ ਚਲਾ ਦਿੱਤੀ ਹੈ ਜੀ ਮਸ਼ੀਨ ਆਪਾਂ। ਦੋ ਵਾਰੀ ਦੇ ਕੱਪੜੇ ਨੇ, ਇੱਕ ਵਾਰੀ ਫੇਰ ਪਾਵਾਂਗੇ। ਇਹ ਮੱਝ ਸੂਈ ਹੈ ਜੀ ਆਪਣੀ ਅੱਜ। ਇਹ ਖੜੀ ਹੈ ਕੱਟੀ, ਛੋਟੀ ਜੀ ਹੈ ਜੀ ਬਿਲਕੁਲ। ਇਹ ਉੱਪਰ ਪੱਖਾ ਇੱਧਰ ਚੱਲਦਾ ਨਹੀਂ, ਆਪਾਂ ਇੱਧਰ ਦੂਜਾ ਲਾਤਾ ਜੀ। ਇਹ ਪੱਖਾ ਲਾਇਆ ਹੋਇਆ ਇੱਧਰ। ਸੋਮਾ, ਇਹ ਸੋਮਾ, ਹੂੰ ਡਿੱਗਣਾ ਪਈ। ਹੁਣ ਆਪਾਂ ਇਹਨਾਂ ਨੂੰ ਪਿਆਉਂਦੇ ਆ ਜੀ ਪਾਣੀ। ਚਾਰ ਵੱਜ ਗਏ। ਇੱਕ ਨਵਾਂ ਮੈਂਬਰ ਆਇਆ ਜੀ ਆਪਣੇ, ਇਹ ਨਿੱਕਾ ਜਿਹਾ। ਵਾਹਿਗੁਰੂ ਜੀ ਦੀ ਕਿਰਪਾ ਨਾਲ ਵਾਹਿਗੁਰੂ ਜੀ ਨੇ ਦੁੱਧ ਦੀਆਂ ਦਾਤਾਂ ਬਖਸ਼ਿਸ਼ ਕਰੀਆਂ ਨੇ। ਉਹ ਡਿੱਗ ਪਈ ਜੀ, ਮੈਂ ਖੜੀ ਕਰਦਾ ਉਹਨੂੰ। ਕੱਪੜੇ ਆਪਾਂ ਸੁੱਕਣੇ ਪਾ ਦਿੱਤੇ ਸੀਗੇ ਜੀ ਧੋ ਕੇ, ਦੋ ਤਾਰਾਂ ਭਰ ਗਈਆਂ। ਇੱਧਰ ਇਹ ਆਪਣੀ ਤੋਰੀਆਂ ਦੀ ਬੇਲ, ਮੀਂਹ ਪਏ ਤੋਂ ਬਾਅਦ ਫੈਲ ਤਾਂ ਬਹੁਤ ਗਈ ਜੀ ਇਹ। ਫੁੱਲ ਵੀ ਬਹੁਤ ਆਉਂਦੇ ਨੇ ਪਰ ਤੋਰੀਆਂ ਨਹੀਂ ਲੱਗਦੀਆਂ, ਪਤਾ ਨਹੀਂ ਕੀ ਗੱਲ ਹੈ। ਇੱਧਰ ਆਪਾਂ ਬਣਾ ਲਈ ਜੀ ਪਨੀਰ ਦੀ ਭੁਰਜੀ, ਜਿਹੜੀ ਮਲਾਈ ਰਿੜਕੀ ਸੀ ਉਹਦੇ ਵਿੱਚੋਂ ਪਨੀਰ ਕੱਢ ਲਿਆ ਸੀ ਬਾਅਦ ਚ ਆਪਾਂ। ਤੇ ਇੱਧਰ ਦੁੱਧ ਨੂੰ ਉਬਾਲੀ ਆ ਰਹੀ ਹੈ ਆਪਣੇ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।